ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਆਪਣਾ ਜਿੱਦਾਂ ਇੱਕ ਮਿੱਤਰ ਆ ਸ਼ੀਤਲ ਆ, ਉਹਦਾ ਘਰ ਆ ਤੇ ਇਸ ਵੀਰ ਦੀ ਜਿੱਦਾਂ ਧੀ ਦਾ ਵਿਆਹ ਆ ਤੇ ਅਸੀਂ ਉੱਥੇ ਆਏ ਸੀਗੇ। ਤੇ ਜਿੱਦਾਂ ਹਫ਼ਤੇ ਬਾਅਦ ਸਾਡਾ ਗੇੜਾ ਇੱਥੇ ਵੱਜਦਾ ਰਹਿੰਦਾ, ਇਹਦੇ ਨਾਲ ਤੇ ਪ੍ਰੇਮ ਆ ਸਾਨੂੰ, ਜਿੱਦਾਂ ਮਤਲਬ ਅਸੀਂ ਆਣ ਕੇ ਤੋਂ ਘੰਟਾ ਅੱਧਾ ਘੰਟਾ ਬਹਿ ਕੇ ਜਾਣਾ। ਵੀ ਆਪਣਾ ਮਿੱਤਰ ਆ, ਖਾਸ ਮਿੱਤਰ, ਜਿਹੜੇ ਖਾਸ ਭਰਾ ਹੁੰਦੇ ਆ, ਇਹ ਉਹ ਆ। ਤੇ ਉਹਦੇ ਕੋਲ ਅਸੀਂ ਆਏ ਆ, ਹੁਣ ਆਹ ਸਾਰਾ ਪਰਿਵਾਰ ਬੈਠਾ ਆ, ਵਿਆਹ ਵਾਲਾ ਪਰਿਵਾਰ, ਤੇ ਇਹਨਾਂ ਨਾਲ ਗੱਲਬਾਤ ਵੀ ਕਰਦੇ ਆ ਤੇ ਇਹਨਾਂ ਨੂੰ ਇਹ ਵੀ ਪੁੱਛਣ ਦੀ ਕੋਸ਼ਿਸ਼ ਕਰਦੇ ਆ ਵੀ ਜਿੱਦਾਂ ਗੱਡੀਆਂ ਵਾਲੇ ਪਰਿਵਾਰਾਂ ਦੇ ਜਦੋਂ ਵਿਆਹ ਹੁੰਦਾ ਵੀ ਕਿੱਦਾਂ ਹੁੰਦਾ, ਕੀ ਕਰਦੇ ਹੁੰਦੇ ਨਾ, ਉਹ ਸਾਰੀ ਗੱਲਬਾਤ ਆਪਾਂ ਇਹਨਾਂ ਨਾਲ ਸਾਂਝੀ ਕਰਦੇ ਆ। ਹਾਂਜੀ, ਕਿੱਦਾਂ ਸ਼ੀਤਲ ਜੀ?
ਠੀਕ ਹੈ ਭਾਜੀ, ਆਪਣਾ ਦੱਸੋ।
ਤੇ ਇਹ ਮਤਲਬ ਤੁਸੀਂ ਜਿੱਦਾਂ ਵਿਆਹ ਦੇ ਵਿੱਚ ਕਿੱਦਾਂ ਕਰਦੇ ਹੁੰਦੇ ਆ ਸ਼ੁਰੂਆਤ ਵਿੱਚ, ਮਤਲਬ ਜਿੱਦਾਂ ਸ਼ਾਪਿੰਗ ਸ਼ੂਪਿੰਗ, ਜਿੱਦਾਂ ਸਾਰਾ ਕੁਝ, ਕੱਪੜੇ ਲੀੜੇ, ਜਿੱਦਾਂ ਦਾਜ ਦੂਜ ਵੀ ਦਿੰਦੇ ਆ?
ਦਿੰਦੇ ਆ, ਦਾਜ ਤਾਂ ਦਿੰਦੇ ਆ, ਧੀ ਧਿਆਣ ਨੂੰ ਦਾਜ ਤਾਂ ਦੇਣਾ ਪੈਂਦਾ ਹੈਗਾ।
ਕੀ ਦਿੰਦੇ ਕੀ ਆ?
ਸਾਡੇ ਪਹਿਲਾਂ ਬੁਲਦ ਬਲ ਦਿੰਦੇ ਸੀ, ਗੱਡੀਆਂ ਵੀ ਦਿੰਦੇ ਸੀ। ਹੁਣ ਜਿੱਦਾਂ ਜ਼ਮਾਨਾ ਚੇਂਜ ਹੋ ਗਿਆ, ਅਸੀਂ ਉਹ ਸਭ ਕੁਝ ਛੱਡਤਾ ਤੇ ਕੱਪੜਾ ਲੀੜਾ ਜਿੱਦਾਂ ਗੱਡੀ ਦਿੰਦੇ ਸੀ, ਹੁਣ ਨਹੀਂ ਦਿੰਦੇ। ਹੁਣ ਸਾਡੇ ਥਾਂ ਥੂੰ ਲੈਣ ਲੱਗ ਗਏ ਜਿੱਦਾਂ, ਬਾਕੀ ਤੁਹਾਡੇ ਨਾਲ ਸਿਸਟਮ ਹੀ ਹੋ ਗਿਆ ਸਾਡਾ ਵੀ।
ਮਤਲਬ ਘਰ ਵੀ ਲੈ ਕੇ ਦਿੰਦੇ ਆ?
ਨਹੀਂ, ਮੇਰਾ ਕਹਿਣ ਦਾ ਮਤਲਬ ਹੁਣ ਘਰਾਂ 'ਚ ਰਹਿਣ ਲੱਗ ਗਏ, ਥਾਂ ਥੂੰ ਲੈਣ ਲੱਗ ਗਏ।
ਅੱਛਾ, ਮਤਲਬ ਥਾਂ ਦੇ ਦਿੰਦੇ ਆ।
ਹਾਂ, ਜਿੱਦਾਂ ਜਿੱਦਾਂ ਦੇਣ ਲੱਗ ਜਾਂਦੇ ਆ। ਹੁਣ ਜਿੰਨੇ ਕੁ ਜੋਗੇ ਹੁੰਦੇ ਆ, ਜਿਹਦੇ ਕੋਲ ਘੱਟ ਵੀ ਹੁੰਦਾ, ਕਿਸੇ ਕੋਲ ਵੱਧ ਵੀ ਹੁੰਦਾ ਹੈਗਾ, ਨਹੀਂ ਤਾਂ ਆਪਣੀ ਧੀ ਨੂੰ ਦੇਣ ਨੂੰ ਕੋਈ ਪਿੱਛੇ ਨਹੀਂ ਹੁੰਦਾ ਹੈਗਾ। ਹੁਣ ਮੇਰਾ ਪਰਿਵਾਰ, ਚਾਰ ਧੀਆਂ ਮੇਰੇ, ਮੈਂ ਗਰੀਬ ਹੈਗਾ। ਹੁਣ ਜਿੰਨੀ ਕੁ ਜੋਗਾ ਹੈਗਾ ਮੈਂ ਉਨਾ ਕਰੂੰਗਾ ਆਪਣੀ ਧੀ ਨੂੰ, ਕੋਈ ਖਾਲੀ ਹੱਥਾਂ ਤੋਂ ਕੋਈ ਤੋਰਦਾ ਨਹੀਂ ਹੁੰਦਾ ਹੈਗਾ।
ਤੇ ਸੋਨਾ ਗਹਿਣਾ ਗੱਟਾ ਵੀ ਪਾਉਂਦੇ ਆ ਕਿ ਨਹੀਂ?
ਗਹਿਣਾ ਗੱਟਾ ਖੂਹ ਦੀ ਗੱਲ, ਜਿੰਨੀ ਹੈਸੀਅਤ ਹੁੰਦੀ ਬੰਦੇ ਦੀ, ਉਹ ਕਰ ਦਿੰਦੀ, ਮਾੜਾ ਮੋਟਾ ਦੇ ਦਿੰਦੀ ਆ।
ਮਤਲਬ ਦਿਲ ਤੇ ਕਰਦਾ ਵੀ ਧੀ ਨੂੰ ਵੱਧ ਤੋਂ ਵੱਧ ਖੁਸ਼ ਰੱਖੀਏ।
ਚਾਰ ਧੀਆਂ ਹੈਗੀਆਂ।
ਤੇ ਉਹ ਮਤਲਬ ਜਿੱਦਾਂ ਹੁਣ ਵਿਆਹ ਦੀ ਜ਼ਿੰਮੇਵਾਰੀ, ਮਤਲਬ ਇੱਕ ਭਾਰ ਜਿਹੜਾ ਤੇਰਾ, ਕੀ ਕਹਿੰਦੇ, ਧੀਆਂ ਭਾਰ ਤਾਂ ਨਹੀਂ ਹੁੰਦੀਆਂ, ਧੀਆਂ ਤਾਂ ਮਾਣ ਹੁੰਦੀਆਂ।
ਹਾਂਜੀ।
ਤੇ ਉਹ ਜਿੱਦਾਂ ਮਤਲਬ ਹੁਣ ਵਿਆਹ ਦਾ ਹੋ ਜਾਣਾ, ਪਰਸੋਂ ਨੂੰ ਵਿਆਹ ਆ, ਹਨਾ?
ਹਾਂਜੀ, ਹਾਂਜੀ।
ਤੇ ਇਹ ਹੋਰ ਜਿੱਦਾਂ ਮਤਲਬ ਬਰਾਤ ਉਧਰੋਂ ਕਿੰਨੀ ਕੁ ਆਉਂਦੀ ਹੁੰਦੀ, ਉਹਦੇ ਵਿੱਚ ਕਿੰਨਾ ਖਰਚਾ ਹੋ ਜਾਂਦਾ?
ਬਰਾਤ ਮਤਲਬ ਹੁਣ ਕਹਿ ਨਹੀਂ ਸਕਦੇ, ਅਗਲਾ 100 ਬੰਦਾ ਸਾਡੇ 100 ਵੀ ਹੋ ਜਾਂਦਾ, 150 ਵੀ ਹੋ ਜਾਂਦਾ ਹੈਗਾ, ਮਤਲਬ ਕਹਿਣ ਨੂੰ 50-60 ਵੀ ਹੋ ਜਾਂਦੇ ਆ। ਹੁਣ ਗਰਮੀ ਦਾ ਮੌਸਮ ਚੱਲ ਰਿਹਾ, ਹੁਣ ਲੱਗਦਾ ਘੱਟ ਹੀ ਆਊਗਾ, ਸਿਆਲਾਂ ਨੂੰ ਜ਼ਿਆਦਾ ਹੁੰਦਾ ਹੈਗਾ।
ਤੇ ਉਹ ਵਿੱਚ ਖਾਣ ਪੀਣ ਨੂੰ ਜਿੱਦਾਂ ਕੀ ਪਾਉਂਦੇ ਹੁੰਦੇ ਜਦੋਂ ਵਿਆਹ ਹੁੰਦਾ?
ਖਾਣ ਪੀਣ ਨੂੰ ਆਹ ਮਸਾਲੇ ਹੀ ਪਾਉਂਦੇ ਹੁੰਦੇ, ਜਿੱਦਾਂ ਮਿਰਚਾਂ ਮੁਰਚਾਂ।
ਨਹੀਂ ਨਹੀਂ, ਉਦਾਂ ਹੈ ਜੀ?
ਜਿਵੇਂ ਮੀਟ।
ਅੱਛਾ, ਮੀਟ, ਅੱਛਾ, ਹੋਰ?
ਸਬਜ਼ੀ ਵੀ ਪਾਉਂਦੇ ਆ।
ਹੋਰ?
ਹਾਂ।
ਤੇ ਏਦਾਂ ਪੈਗ ਪੁੱਗ ਤੇ ਨਹੀਂ ਲਵਾਉਂਦੇ ਤੁਹਾਡੇ?
ਨਹੀਂ ਨਹੀਂ, ਪੈਗ ਨਹੀਂ ਲਾਉਂਦੇ, ਗਰੀਬ ਬੰਦੇ ਆ।
ਅੱਛਾ, ਮੀਟ ਮੂਟ ਉਹ ਜਿੱਦਾਂ ਰੱਖਦੇ ਹੁੰਦੇ ਆ।
ਹਾਂਜੀ।
ਤੇ ਜਿੱਦਾਂ ਫੇਰ ਤੁਸੀਂ ਉਹ ਜਿੱਦਾਂ ਮਤਲਬ ਖਰਚਾ ਰਲ ਮਿਲ ਕੇ ਕਰਦੇ, ਕੋਈ ਸਹਿਯੋਗ ਵੀ ਕਰਦਾ ਹੁੰਦਾ?
ਹਾਂ ਹਾਂ, ਰਲ ਮਿਲ ਕੇ ਕਰਦੇ।
ਮਤਲਬ ਜਿੱਦਾਂ ਕੋਈ ਨਾਲ ਦੇ ਨੇ ਤੁਹਾਡਾ ਸਹਿਯੋਗ ਕਰ ਦੇਣਾ।
ਹਾਂ ਹਾਂ।
ਤੇ ਕੱਪੜੇ ਕਿੰਨੇ ਦਿੰਦੇ ਹੁੰਦੇ ਜਿੱਦਾਂ ਸੂਟ ਕੁੜੀ ਨੂੰ ਲੈ ਕੇ?
ਸੂਟ ਬਸ ਮਾੜੇ ਮੋਟੇ ਹੀ ਦੇਈਦੇ ਹੈਗੇ ਆ।
ਜਿੱਦਾਂ 11, 21, 15?
11 ਕੁ ਦੇ ਦਿੰਦੇ ਆ।
ਮਤਲਬ 11 ਸੂਟ ਦੇ ਦੇਣੇ ਆ ਤੇ ਨਾਲ ਹੋਰ ਜਿੱਦਾਂ ਜੋ ਵੀ ਚਾਂਦੀ ਦੇ ਭਾਂਡੇ ਵੀ, ਅੱਛਾ, ਭਾਂਡੇ ਵੀ ਦਿੰਦੇ ਆ।
ਭਾਂਡੇ। ਹਾਂਜੀ।
ਤੇ ਆਹ ਜਿਹੜੀਆਂ ਗੱਡੀਆਂ ਹੁੰਦੀਆਂ, ਜਿੱਦਾਂ ਮੂਹਰੇ ਮੋਟਰਸਾਈਕਲ ਵੱਢ ਕੇ ਲਾਇਆ ਹੁੰਦਾ, ਇਹ ਵੀ ਦਾਜ ਚ ਕਈ ਦੇ ਦਿੰਦੇ ਆ?
ਨਹੀਂ ਦਿੰਦੇ।
ਅੱਛਾ, ਇਹ ਨਹੀਂ ਦਿੰਦੇ ਹੈਗੇ ਨਾ। ਤੇ ਹੁਣ ਤੁਹਾਡੀਆਂ ਤਿਆਰੀਆਂ ਪੂਰੀਆਂ ਹਨ।
ਹਾਂ।
ਹਾਂਜੀ ਭਾਜੀ।
ਜਿੱਦਾਂ ਕਿਸੇ ਪਰਿਵਾਰ ਕੋਲ ਨਹੀਂ ਹੋਣ ਹੁੰਦਾ ਨਾ, ਤੇ ਜਵਾਈ ਜਿੱਦਾਂ ਹੋ ਜਾਂਦਾ, ਗਰੀਬੀ ਹੁੰਦਾ, ਧੀ ਵਾਲੇ ਨੂੰ ਦੇਣਾ ਵੀ ਪੈ ਜਾਂਦਾ ਹੈਗਾ।
ਅੱਛਾ।
ਹੁਣ ਆਪਣੀ ਧੀ ਨੂੰ ਕੋਈ ਨੰਗੇ ਤੋਰ ਨਹੀਂ ਤੋਰ ਸਕਦੇ।
ਤੇ ਇਹ ਤਾਂ ਘਰ ਜਵਾਈ ਵੀ ਏਦਾਂ ਲੈ ਆਉਂਦੇ ਹੁੰਦੇ?
ਹਾਂ, ਲੈਂਦੇ ਹੁੰਦੇ ਸੀ, ਪਹਿਲਾਂ ਲੈਂਦੇ ਹੁੰਦੇ ਸੀ।
ਅੱਛਾ, ਤੇ ਵੱਟੇ ਸੱਟੇ ਵੀ ਹੁੰਦੇ ਤੁਹਾਡੇ?
ਵੱਟੇ ਸੱਟੇ ਵੀ ਹੁੰਦੇ ਆ।
ਉਹ ਕਿੱਦਾਂ ਹੁੰਦੇ ਆ?
ਉਹ ਜਿੱਦਾਂ ਅਗਲੇ ਦੀ ਧੀ ਲੈ ਲੈਣੀ ਤੇ ਸਾਡੀ ਧੀ ਤੋਰ ਦੇਣੀ ਹੈਗੀ ਅਗਲੇ ਦੀ।
ਅੱਛਾ, ਮਤਲਬ ਅੱਛਾ, ਜਿੱਦਾਂ ਉਹ ਦੋ ਭੈਣ ਭਰਾ ਆ, ਇੱਧਰ ਤੁਹਾਡੇ ਮੁੰਡਾ ਕੁੜੀ ਆ। ਹਾਂਜੀ, ਹਾਂਜੀ। ਤੇ ਹੁਣ ਜਿੱਦਾਂ ਤੇਰੇ ਕੁੜੀਆਂ ਹੀ ਆ ਤੇ ਫਿਰ ਤੇਰੇ ਕਿੱਦਾਂ ਹੋਊਗਾ? ਤੁਹਾਡੇ ਤੇ ਨਹੀਂ ਏਦਾਂ?
ਮੇਰੇ ਆਪਣੀ ਖੁਸ਼ੀ ਨਾਲ ਇੱਥੇ ਵੀ ਰਹਿ ਸਕਦਾ ਹੈਗਾ, ਉੱਥੇ ਵੀ ਜਾ ਸਕਦਾ ਹੈਗਾ, ਖੁੱਲ੍ਹੀ ਹੈ।
ਅੱਛਾ, ਜੇ ਉਹਦਾ ਜੀਅ ਕਰੇ ਤਾਂ ਇੱਥੇ ਰਹਿਣਾ।
ਇੱਥੇ ਵੀ ਰਹਿ ਸਕਦਾ, ਨਹੀਂ ਤਾਂ ਉੱਥੇ ਵੀ ਜਾ ਸਕਦਾ, ਕੋਈ ਇਹਦੇ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਤੇ ਏਦਾਂ ਯਾਰ ਤੁਸੀਂ ਏਦਾਂ ਤਰਪਾਲਾਂ ਦੇ ਵਿੱਚ ਰਹਿੰਦੇ ਆ, ਤੇ ਰਾਤ ਨੂੰ ਨਿਆਣਿਆਂ ਦੇ ਏਦਾਂ ਮੱਛਰ ਮੁੱਛਰ ਨਹੀਂ ਲੜਦਾ?
ਲੜਦੇ ਆ ਮੱਛਰ ਤਾਂ।
ਤੇ ਕਿੱਦਾਂ ਜ਼ਿੰਦਗੀ ਜੀਂਦੇ ਆ?
ਮੱਛਰ ਜਾਲੀ ਲਾ ਲੈਂਦੇ ਆ, ਪੱਖੇ ਪੁੱਖੇ ਲਾ ਲੈਂਦੇ ਹੈਗੇ। ਬਾਕੀ ਆਹ ਨਗਰ ਹੋਣੀ, BM ਹੋਣੀ ਖੜ੍ਹੇ ਹੈਗੇ, ਇਹਨਾਂ ਸਾਰਾ ਹੈਗਾ।
ਤੇ ਇਹ ਮਤਲਬ ਜਿੱਦਾਂ ਹੁਣ ਆਹ ਤੁਹਾਡਾ ਬੋਲਦਾਂ ਬੂਲਦਾਂ ਦਾ ਕੰਮ ਵੀ ਨਹੀਂ ਚੱਲਦਾ ਨਾ। ਹੁਣ ਮੇਨ ਆਪਣਾ ਕੰਮ ਕੀ ਚੱਲਦਾ ਆ?
ਹੁਣ ਮੈਂ ਰੈਡੀਮੇਡ ਸਮਾਨ ਵੇਚਦੇ ਹਾਂ, ਰੈਡੀਮੇਡ ਸਮਾਨ ਵੇਚਦੇ ਹਾਂ, ਜਿੱਦਾਂ ਪਲਾਸਟਿਕ ਵਾਲਾ। ਪਹਿਲਾਂ ਤੱਕਲੇ ਤੁਕਲੇ ਵੇਚਦੇ, ਖੁਰਚਣੇ ਖਰਚਣੇ, ਕੜਾਹੀਆਂ ਕੜੂਹੀਆਂ, ਖੁਰਚਣੇ ਖਰਚਣੇ ਵੇਚਦੇ ਹੁੰਦੇ ਸੀ ਸਿਆਲਾਂ ਨੂੰ।
ਹੁਣ ਪਲਾਸਟਿਕ ਦਾ?
ਹੁਣ ਪਲਾਸਟਿਕ ਦਾ ਹੈ।
ਤੇ ਕਿੰਨੇ ਘੰਟੇ ਕੰਮ ਕਰਦੇ ਆ?
ਘੰਟੇ ਹੁਣ ਗਰਮੀਆਂ ਦਾ 2 ਮਹੀਨੇ ਕੰਮ ਬੰਦ ਹੀ ਆ ਸਾਡਾ, ਸਿਆਲਾਂ ਦਾ ਅਸੀਂ 8 ਮਹੀਨੇ ਕੰਮ ਕਰਦੇ ਹਾਂ।
ਅੱਛਾ, ਗਰਮੀਆਂ ਨੂੰ ਫਿਰ ਕੀ ਕਰਦੇ ਕੀ ਆ?
4 ਮਹੀਨੇ ਬਸ ਏਦਾਂ ਹੀ, ਬਸ ਦਿਹਾੜੀ ਦੂੜੀ ਲਾ ਲਈ ਜਾਂ ਕੋਈ ਗੇੜਾ ਗੂੜਾ ਲਾ ਲਿਆ।
ਉਹ ਜਿਹੜੀ ਉਹ ਦੂਜੀ ਗੱਡੀ ਹੁੰਦੀ, ਉਹ ਚ ਗੇੜਾ ਗੂੜਾ ਲਾ ਲੈਣਾ?
ਹਾਂ।
ਆ ਤੂੰ ਪੜ੍ਹਦੀ ਆ? ਕਿਹੜੀ ਕਲਾਸ ਚ?
ਪਹਿਲੀ ਚ ਹੀ ਹੈ ਹਲੇ।
ਪਹਿਲੀ ਚ ਹੀ ਆ?
ਹਾਂ।
ਤੇ ਆਹ ਕੁੜੀ ਇੱਕ ਹੋਰ ਹੈ ਸਾਡੀ, ਉਹਨਾਂ ਤੁਹਾਡੀ ਗੱਲਬਾਤ ਕਰਾਉਂਦੇ ਆ। ਇੱਧਰ ਆ, ਆਹ ਦੇਖਿਓ, ਕੁੜੀ ਦੀਆਂ ਗੱਲਾਂ ਸੁਣਿਓ, ਮਤਲਬ ਤੁਸੀਂ ਕਹਿਣਾ ਵੀ ਵਾਕਿਆ ਹੀ। ਇੱਥੇ ਆ ਥੱਲੇ ਮੇਰਾ ਪੁੱਤ। ਇਹ ਤੂੰ ਪੜ੍ਹਦੀ ਆ ਤੂੰ?
ਹਾਂਜੀ।
ਕਿਹੜੀ ਕਲਾਸ ਚ?
ਦੂਜੀ ਚ।
ਪੜ੍ਹਨ ਚ ਕਿੰਨੇ ਨੰਬਰ ਆਉਂਦੇ ਆ?
ਪੂਰੇ ਪਾਸ।
ਇਹ ਕੁੜੀ ਜਿੱਦਾਂ ਪੂਰੀ ਜਿੱਦਾਂ ਐਕਟਿਵ ਆ, ਜਿੱਦਾਂ ਨਿਆਣੇ ਚੁਸਤ ਨਹੀਂ ਹੁੰਦੇ ਹੈਗੇ, ਐਨ ਚੁਸਤ ਆ ਏਦਾਂ। ਮਤਲਬ ਜੇ ਇਹ ਵਧੀਆ ਪੜ੍ਹ ਲਿਖ ਜਾਵੇ ਤਾਂ ਵਧੀਆ ਜਿੱਦਾਂ ਨੌਕਰੀ ਤੇ ਵੀ ਲੱਗ ਸਕਦੀ ਆ। ਤੇ ਵੱਡੀ ਹੋ ਕੇ ਕੀ ਬਣਨਾ?
ਡਾਕਟਰ।
ਡਾਕਟਰ ਬਣਨਾ?
ਹਾਂਜੀ।
ਹਾਂਜੀ, ਇਹ ਕੁੜੀ ਦਾ ਜਿੱਦਾਂ ਸੁਪਨਾ ਆ, ਮੈਂ ਅੱਗੇ ਵੀ ਇੱਕ ਵਾਰੀ ਇਹਨੂੰ ਪੁੱਛਿਆ ਸੀ, ਕਹਿੰਦੀ ਮੈਂ ਵੱਡੀ ਹੋ ਕੇ ਡਾਕਟਰ ਬਣਨਾ ਆ। ਤੇ ਫਿਰ ਇੱਥੇ ਟਿਊਸ਼ਨ ਵਗੈਰਾ ਵੀ ਪੜ੍ਹਨ ਜਾਂਦੀ ਜਾਂ ਆਪ ਘਰੇ ਪੜ੍ਹ ਲੈਂਦੀ ਆ?
ਆਪ ਹੀ ਘਰੇ।
ਇੱਥੇ ਮਤਲਬ ਘਰੇ ਪੜ੍ਹ ਲੈਂਦੀ ਆ?
ਹਾਂਜੀ।
ਤੇ ਸਕੂਲ ਰੋਜ਼ ਜਾਂਦੀ ਆ, ਕਦੇ ਛੁੱਟੀ ਤਾਂ ਨਹੀਂ ਕਰ ਲੈਂਦੀ?
ਐਤਵਾਰ ਨੂੰ।
ਐਤਵਾਰ ਨੂੰ ਸਾਰਾ ਪਿੰਡ ਹੀ ਕਰਦਾ ਆ, ਤੂੰ ਤਾਂ ਕਰਨੀ ਆ। ਤੇ ਕਹਿੰਦੀ ਐਤਵਾਰ ਨੂੰ ਛੁੱਟੀ ਕਰਦੀ, ਮੈਂ ਕਿਹਾ ਐਤਵਾਰ ਨੂੰ ਸਾਰਾ ਪਿੰਡ ਹੀ ਛੁੱਟੀ ਤੇ ਹੁੰਦਾ। ਤੇ ਐਤਵਾਰ ਦਾ ਏਦਾਂ ਤਾਂ ਨਹੀਂ ਹੈਗਾ ਕਿਤੇ 6 ਦਿਨ ਉਡੀਕਦੀ ਰਹਿੰਦੀ ਵੀ ਐਤਵਾਰ ਆ ਜਾਵੇ, ਮੈਂ ਸਕੂਲੇ ਨਹੀਂ ਜਾਣਾ ਪੈਣਾ?
ਨਹੀਂ।
ਤੇ ਮੈਡਮਾਂ ਕੁੱਟਦੀਆਂ ਤੇ ਨਹੀਂ?
ਨਹੀਂ।
ਦੇਖ ਲੈ, ਤੇਰੀ ਮੈਡਮ ਨੇ ਸੁਣ ਲੈਣਾ, ਜੇ ਕੁੱਟਦੀਆਂ ਤਾਂ ਦੱਸ ਦੇ।
ਨਹੀਂ, ਗਲਤ ਤਾਂ ਕੁੱਟਦੇ।
ਪੈ ਜਾਂਦੀਆਂ ਦੋ ਚਾਰ?
ਹਾਂਜੀ।
ਤੇ ਉਹ ਤੁਹਾਡੇ ਜਦੋਂ ਅੱਗੇ ਛੋਟੇ ਵੇਲੇ ਟਾਈਮ 'ਚ ਹੁੰਦਾ ਸੀਗਾ, ਉਹ ਤਾਂ ਗਾਚੀਆਂ ਗੂਚੀਆਂ ਤੇ ਲਿਖਦੇ ਹੁੰਦੇ ਸੀ, ਫੱਟੀਆਂ ਤੇ, ਉਦਾਂ ਲਿਖਦੇ ਹੁਣ ਕਿ ਕਾਪੀ ਪੈਨ ਹੀ ਆ?
Copy pen.
ਹੁਣ ਉਹ ਕੰਮ ਹੈ ਨਹੀਂ ਗਾ ਨਾ?
ਹਾਂਜੀ।
ਚਲੋ ਠੀਕ ਆ ਮੇਰਾ ਪੁੱਤ। ਇਹ ਜਿੱਦਾਂ ਮਤਲਬ ਸਾਡਾ ਜਿੱਦਾਂ ਇਹਨਾਂ ਦਾ ਘਰ ਆ ਤੇ ਇੱਥੇ ਜਿੱਦਾਂ ਵਿਆਹ ਆ ਤੇ ਆ ਸਾਰੇ ਆਹ ਚਾਰ ਭੈਣਾਂ ਆ ਨਾ ਇਹ, ਤੇ ਉਹ ਪੰਜਵੀਂ ਇਹਦੇ ਕੀ ਉਹ ਭਰਾ ਦੀ ਕੁੜੀ ਆ ਨਾ, ਸਾਰਾ ਪਰਿਵਾਰ ਬੈਠਾ।
ਚਾਚੇ ਤੇ ਭਰਾ ਦੀ ਕੁੜੀ ਆ।
ਤੇ ਅਸੀਂ ਜਿੱਦਾਂ ਪਰਸੋਂ ਨੂੰ ਇੱਥੇ ਵਿਆਹ ਤੇ ਵੀ ਆਉਣਾ ਤੇ ਅੱਜ ਪਹਿਲਾਂ ਆਏ ਸੀਗੇ ਅਸੀਂ, ਤੇ ਤਾਂ ਕਰਕੇ ਮੈਂ ਕਿਹਾ ਚਲੋ ਤੁਹਾਨੂੰ ਦਿਖਾਲ ਦਈਏ। ਇਹ ਆਪਣੇ ਭਾਜੀ ਕਬੂਤਰ ਵੀ ਰੱਖਦੇ ਤੁਸੀਂ?
ਰੱਖਦੇ ਆ ਕਬੂਤਰ, ਮੁਰਗੇ ਵੀ ਰੱਖਦੇ, ਕਬੂਤਰ ਵੀ ਰੱਖਦੇ ਆ, ਬਲਦ ਵੀ ਰੱਖਦੇ ਆ।
ਅੱਛਾ।
ਹਾਂ।
ਹੋਰ?
ਬਸ ਇਹੀ।
ਤੇ ਸਿਆਲਾਂ ਨੂੰ ਵੀ ਯਾਰ ਇੱਥੇ ਠੰਡ ਨਹੀਂ ਲੱਗਦੀ ਹੈਗੀ, ਜਿੱਦਾਂ ਦਾ ਇੱਥੇ ਪ੍ਰਬੰਧ ਆ, ਮਤਲਬ ਜਦੋਂ ਸਿਆਲਾਂ ਨੂੰ ਤਾਂ ਇੱਥੋਂ ਹਵਾ ਹੀ ਬੜੀ ਜਾਂਦੀ ਹੋਣੀ।
ਪਰਦੇ ਪੁਰਦੇ ਲਾ ਲੈਂਦੇ ਬਾਹਰ।
ਜਿੱਦਾਂ ਪਰਦੇ ਪੁਰਦੇ ਲਾ ਦੇ ਬਾਹਰ।
ਤੇ ਇਹਨੂੰ ਜਿੱਦਾਂ ਮਤਲਬ ਪੱਕਾ ਕਰਨ ਬਾਰੇ ਜਿੱਦਾਂ ਸੋਚਿਆ ਨਹੀਂ ਹਜੇ?
ਸੋਚਿਆ ਹੈ ਨਹੀਂ, ਪੈਸਾ ਟਕਾ ਹੈ ਨਹੀਂ ਕੋਲ ਜਿੱਦਾਂ ਪਹਿਲਾਂ।
ਮਤਲਬ ਚਲੋ ਹੁਣ ਵਿਆਹ ਆ ਗਿਆ ਨਾ, ਤਾਂ ਵੀ ਪ੍ਰੋਬਲਮ ਹੋ ਗਈ ਆ। ਤੇ ਚਲੋ ਇਹ ਵੀ ਕਾਰਜ ਜਿਹੜੇ ਨਾਲ ਨਾਲ ਕਰਨੇ ਪੈਂਦੇ ਆ। ਤੇ ਵਿਆਹ ਵਾਲੇ ਘਰ ਪਹੁੰਚੇ ਸੀ, ਇਹ ਤੁਹਾਨੂੰ ਦਿਖਾ ਲਿਆ। ਦੇਖੋ ਇਹਨਾਂ ਦੀ, ਇੱਧਰ ਦੇਖੋ, ਆਹ ਇਹਨਾਂ ਦੀ ਰਸੋਈ ਆ। ਤੇ ਆਹ ਦੇਖੋ, ਆਹ ਜਿੱਦਾਂ ਆਪਾਂ ਸਮਾਨ ਨਹੀਂ ਰੱਖੀਦਾ ਹੁੰਦਾ, ਆਹ ਦੇਖੋ, ਆਹ ਸਾਰਾ ਸਮਾਨ ਰੱਖਣ ਨੂੰ ਬਣਿਆ ਹੋਇਆ ਹੈ ਨਾ। ਤੇ ਆਹ ਨਾਲ ਆਹ ਗੈਸ, ਆਹ ਸਾਰਾ ਕੁਛ। ਆਹ ਇੱਧਰ ਛਿੱਕੂ ਛੁੱਕੂ ਪਏ ਆ, ਆਹ ਰੋਟੀਆਂ ਵਾਲਾ ਵੇਲਣਾ, ਆਹ ਭਾਂਡੇ ਪਏ ਆ, ਇੱਧਰ ਸਰਾਹੀ ਪਈ ਆ, ਹਨਾ, ਆਹ ਗਲਾਸੀਆਂ ਪਈਆਂ। ਇਹ ਸਾਰਾ ਜਿੱਦਾਂ ਸਿਸਟਮ ਇੱਥੇ। ਆਹ ਦੇਖੋ ਸ਼ੀਸ਼ਾ ਵੀ ਲਾਇਆ, ਸ਼ੀਸ਼ਾ ਦੇਖੋ ਕਿੱਥੇ ਲੱਗਾ। ਆਹ ਦੇਖੋ, ਆਹ ਖੰਭਾ ਆ ਵਿੱਚ, ਤੇ ਆਹ ਖੰਭੇ ਦੇ ਉੱਤੇ ਦੇਖੋ ਇਹਨਾਂ ਨੇ ਸ਼ੀਸ਼ਾ ਲਾਇਆ ਆ। ਤੇ ਮਤਲਬ ਜਿੱਦਾਂ ਹਰੇਕ ਬੰਦਾ ਨਾ ਆਪਣੇ ਜਿਹੜੇ ਸ਼ੌਂਕ ਹੁੰਦੇ ਆ ਆਪਣੇ ਤਰੀਕੇ ਨਾਲ ਪੂਰੇ ਕਰਦਾ, ਜਿੰਨੀ ਕੁ ਮਾਲਕ ਨੇ ਸਮਰੱਥਾ ਦਿੱਤੀ ਹੁੰਦੀ ਆ। ਤੇ ਆਹ ਦੇਖੋ ਵਾਟਰ ਕੂਲਰ ਵੀ ਪਿਆ ਆ, ਆਹ ਜਾਲੀਆਂ ਜੂਲੀਆਂ ਪਈਆਂ, ਤੇ ਆਹ ਪਿਆਜ਼ ਪਿਊਜ਼ ਸਾਰਾ ਕੁਛ। ਚਲੋ ਵਿਆਹ ਵਾਲਾ ਘਰ ਆ, ਹੁਣ ਥੋੜੇ ਲੈ ਕੇ ਆਂਦੇ ਉਹਨਾਂ ਨੇ ਵਾਧੇ, ਹੁਣੇ ਸ਼ਾਪਿੰਗ ਕਰਕੇ ਆਏ ਆ ਤੇ ਅਸੀਂ ਉਹਨਾਂ ਦੀ ਵੇਟ ਕਰਦੇ। ਇੱਧਰ ਮੈਂ ਤੁਹਾਨੂੰ ਹੋਰ ਦਿਖਾ ਦਿੰਦਾ ਇੱਕ ਚੀਜ਼। ਆਹ ਦੇਖੋ ਇਹਨਾਂ ਦੀ ਇਹ ਰਸੋਈ ਆ ਜੀ, ਆਹ ਰਸੋਈ ਆ ਇਹਨਾਂ ਦੀ। ਆਹ ਦੇਖੋ ਚੁੱਲ੍ਹਾ। ਤੇ ਅੱਜ ਕੱਲ੍ਹ ਆਪਾਂ ਤੇ ਜ਼ਿਆਦਾ ਜਿੱਦਾਂ ਗੈਸ ਇਹ ਵੀ ਯੂਜ਼ ਕਰਦੇ ਆ, ਪਰ ਇਹ ਐਮਰਜੈਂਸੀ ਵਿੱਚ ਗੈਸ ਜਿੱਦਾਂ ਵਰਤਦੇ ਆ। ਤੇ ਜ਼ਿਆਦਾਤਰ ਇਹ ਰੋਟੀਆਂ, ਸਬਜ਼ੀ ਸਾਰਾ ਕੁਛ ਇੱਥੇ ਲਾਉਂਦੇ ਆ। ਜਿੱਦਾਂ ਚਾਹ ਚੂ ਬਣਾਉਣੀ ਹੋਵੇ ਕਿਤੇ, ਕਈ ਵੇਲੇ ਚੁੱਲ੍ਹਾ ਨਹੀਂ ਬਲਿਆ ਹੁੰਦਾ, ਉਦੋਂ ਫਿਰ ਦੂਜਾ ਗੈਸ ਨਹੀਂ, ਜਿੱਦਾਂ ਮਤਲਬ ਉਦੋਂ ਵਰਤ ਕਰ ਲੈਂਦੇ ਆ। ਤੇ ਉਦੋਂ ਬਾਅਦ ਚ ਇਹ ਜ਼ਿਆਦਾ ਯੂਜ਼ ਕਰਦੇ ਆ। ਦੇਖੋ ਇੱਥੇ ਆਹ ਵੀ ਭੱਠੀ ਬਣੀ ਆ। ਇੱਧਰ ਆਹ ਲੱਕੜਾਂ ਜਿਹੜੀਆਂ ਆਪਾਂ ਨੂੰ ਦੇਖਿਆਂ ਨੂੰ ਕਿੰਨਾ ਚਿਰ ਹੋ ਗਿਆ ਹੋਣਾ, ਜਿਹੜੀਆਂ ਘਰਾਂ ਵਿੱਚ ਆਪਾਂ ਚੁੱਲ੍ਹਿਆਂ 'ਚ ਬਾਲਦੇ ਹੁੰਦੇ, ਕਿਉਂਕਿ ਅੱਜ ਕੱਲ੍ਹ ਜਿਹੜੇ ਚੁੱਲ੍ਹੇ ਆ ਉਹ ਖਤਮ ਹੀ ਹੋ ਚੁੱਕੇ ਆ। ਤੇ ਆ ਇੱਧਰ ਦੇਖ ਲਓ ਜੀ, ਆਹ ਇਹਨਾਂ ਦਾ ਹੈਗਾ ਆ। ਤੇ ਭਾਜੀ ਇਹ ਕੀ ਆ? ਭਾਜੀ ਇਹ ਕੀ ਆ? ਭਾਂਡੇ ਧੋਣ ਲਈ। ਅੱਛਾ ਠੀਕ ਆ, ਇੱਥੇ ਆ ਭਾਂਡੇ ਧੋਣ ਲਈ ਇਹਨਾਂ ਨੇ ਬਣਾਇਆ। ਦੇਖ ਲਓ ਆ ਕਿੰਨਾ, ਹਨਾ, ਆਪਾਂ ਯਾਰ ਐਡੇ ਐਡੇ ਘਰ ਆ ਤੇ ਆਪਾਂ ਨੂੰ ਤਾਂ ਵੀ ਸਬਰ ਨਹੀਂ ਆਉਂਦਾ ਹੈਗਾ। ਤੇ ਇਹਨਾਂ ਦਾ ਦੇਖ ਲਓ ਵੀ ਇਹਨਾਂ ਨੂੰ ਇਹਦੇ ਵਿੱਚ ਹੀ ਆਪਣਾ ਗੁਜ਼ਾਰਾ ਕਰਦੇ ਆ। ਇਹ ਆਪਣਾ ਪੱਕਾ ਮਿੱਤਰ ਆ। ਤੇ ਉਧਰ ਮਗਰਲੇ ਪਾਸੇ ਉਹ ਦੇਖੋ ਆਂਟੀ ਉਧਰ ਤੁੜਕੇ ਲਾ ਰਹੀ ਆ। ਉਹ ਦੇਖੋ, ਉਹ ਦੇਖੋ, ਦੇਖੋ ਤੁਸੀਂ ਏਦਾਂ ਚੁੱਲ੍ਹਿਆਂ ਦੇ ਉੱਤੇ ਸਾਰਾ ਕੰਮ ਇਹ ਕਰਦੇ ਆ। ਆਹ ਇਹਨਾਂ ਦੀਆਂ ਗੱਡੀਆਂ ਖੜੀਆਂ ਆ, ਆਹ ਗੱਡੀਆਂ ਵੀ ਦੇਖ ਲਓ। ਇੱਧਰ ਦੇਖੋ, ਉਹ ਗੱਡੀ ਆ ਇਹਨਾਂ ਦੀ। ਇਹਦੇ ਵਿੱਚ ਏਦਾਂ ਤੁਹਾਨੂੰ ਪਤਾ, ਤੁਸੀਂ ਆਪ ਆਹ ਵਾਸ਼ਰੂਮ ਦੇਖੋ ਇਹਨਾਂ ਦਾ। ਆਹ ਦੇਖੋ, ਧੀਆਂ ਵਾਲਾ ਪਰਿਵਾਰ ਆ ਨਾ, ਪਰ ਫੇਰ ਵੀ ਔਖਾ ਹੋ ਜਾਂਦਾ ਯਾਰ ਏਦਾਂ ਦੇ ਸਮੇਂ ਦੇ ਵਿੱਚ ਏਦਾਂ ਮਤਲਬ ਗੁਜ਼ਾਰਾ ਕਰਨਾ, ਹਨਾ ਬਈ। ਹੈ ਆਹ ਕਣਕ ਵਾਲਾ ਡਰਮ ਪਿਆ ਆ ਉਹਨਾਂ ਦਾ, ਮਤਲਬ ਆਹ ਮੰਜੀ ਪਈ ਆ, ਇਹ ਚੀਜ਼ਾਂ ਜਿੱਦਾਂ ਫੇਰ ਵੀ ਉਹ ਦੇਖੋ, ਉਹ ਨਹਾਉਣ ਨੂੰ ਜਿੱਦਾਂ ਇਹਨਾਂ ਨੇ ਵਿਚਾਰਿਆਂ ਨੇ ਏਦਾਂ ਪਰਦੇ ਲਾ ਕੇ ਆਪਣਾ ਏਦਾਂ ਗੁਜ਼ਾਰਾ ਕੀਤਾ ਹੈ ਨਾ। ਇਹ ਆਪਾਂ ਦੇਖ ਲਓ ਵੀ ਆਪਣੇ ਬੈੱਡਰੂਮਾਂ ਦੇ ਨਾਲ ਹੀ ਜਿਹੜੇ ਬਾਥਰੂਮ ਅਟੈਚ ਹੁੰਦੇ ਆ, ਤੇ ਆਪਣੇ ਆਪ ਕਈ ਵੇਲੇ ਫੇਰ ਵੀ ਹੈ ਨਾ ਮਨ ਨੂੰ ਇਹ ਰਹਿ ਜਾਂਦਾ ਵੀ ਹਾਏ ਰੱਬਾ ਸਾਨੂੰ ਕੁਛ ਦਿੱਤਾ ਨਹੀਂ, ਹੈ ਨਾ। ਮਤਲਬ ਜਦੋਂ ਆਪਾਂ ਜ਼ਿੰਦਗੀ ਜੀਣੀ ਆ ਨਾ, ਹਮੇਸ਼ਾ ਹੀ ਥੱਲੇ ਵੱਲ ਨੂੰ ਦੇਖ, ਤੰਦਰੁਸਤੀ ਆ ਤੁਹਾਡੇ ਕੋਲ, ਸਾਰਾ ਕੁਛ ਹੈ। ਇੰਨੀਆਂ ਬੇਨਤੀਆਂ ਕਰੋ ਪ੍ਰਵਾਨ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ, ਧੰਨਵਾਦ।